ਸਬਸਕ੍ਰਾਈਬਰ ਸਾਡੇ ਮਿਲੇ ਆ, ਫੈਨ ਸਾਡੇ ਆਏ ਆ ਸਪੈਸ਼ਲ ਦੁਬਈ ਤੋਂ ਅੱਜ।
ਹਾਂ, ਹੈਗਾ, ਮੈਂ ਇਹਨਾਂ ਦਾ ਗੁਆਂਢੀ ਆ ਵੈਸੇ।
ਉਹਦਾ ਓਏ ਕਹਿੰਦਾ ਲੰਗਰ ਦੀ। ਓਏ ਕਰਨ, ਸੇਵਾ ਕਿਹੜੇ ਵੱਲੋਂ ਆ?
ਤੇਰੇ ਵੱਲੋਂ।
ਕਿੰਨੇ ਬਣਿਆ? ਕਿਹੜੇ ਵੱਲੋਂ ਸੇਵਾ ਇਹ? ਕਰਨ ਨੇ ਸੇਵਾ ਕੀਤੀ ਆ ਬਈ। गौर से देखो इस प्राणी को। ਉਹ ਹਾਂਜੀ ਵੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਅੱਜ ਦਾ ਵਲੌਗ ਬਹੁਤ ਵਧੀਆ ਸਪੈਸ਼ਲ ਹੋਣੇ ਵਾਲਾ ਹੈ, ਕਿਉਂਕਿ ਸਾਡੇ ਪਿੰਡ ਦੇ ਵਿੱਚ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਆ ਤੇ ਨਗਰ ਕੀਰਤਨ ਸਜਾਏ ਜਾਣੇ ਆ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਤੁਹਾਨੂੰ ਦਿਖਾਉਣੇ ਆ ਅੱਜ ਦਾ ਸਾਰਾ ਪ੍ਰੋਗਰਾਮ। ਤੇ ਚੱਲਦੇ ਆ ਫਿਰ ਮਿੱਤਰੋ, ਤਿਆਰ ਹੋ ਗਏ ਆ, ਹੁਣ ਚੱਲਦੇ ਆ ਗੁਰਦੁਆਰਾ ਸਾਹਿਬ ਨੂੰ।
ਪੁੱਤਰ ਦੀਪਕ ਕੇ ਜਨ, ਸਭ ਮਿਲ ਸ੍ਰੀ ਰਾਗ ਗਾਵਹਿ। ਪੰਚੋ ਸੰਗ ਬਰੰਗਨ ਲਾਵਹਿ। Waheguru ji ka Khalsa, Waheguru ji ki Fateh.
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਦੁਖ ਸਭ ਵਿਸਾਰਣਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ ਸਭ ਆਨੰਦ ਕਰੇ।
ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਤੇਹਿ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਗ ਲਇਓ। ਤੇਹਿ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਗ ਲਇਓ। ਤੇਹਿ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਗ ਲਇਓ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀ ਨੂੰ ਆਪ ਸਭ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ।
ਐ ਮਿੱਤਰੋ, ਗੱਲਬਾਤ ਇਦਾਂ ਆ, ਜੱਸੀ ਆਇਆ ਯਾਰ, ਤੂੰ ਵੀ ਵਿੱਚ ਆਇਆ ਜੱਸੀ, ਨਜ਼ਾਰਾ ਨਹੀਂ ਉਹਦਾ, ਆਇਆ ਉੱਠ ਕੇ ਆਇਆ।
ਆ ਜਾ ਤੂੰ। ਅਸੀਂ ਗੱਲ ਹੈਗੀ ਏਦਾਂ।
ਉਹ ਸਬਸਕ੍ਰਾਈਬਰ ਸਾਡੇ ਮਿਲੇ ਆ, ਫੈਨ ਸਾਡੇ ਆਏ ਆ ਸਪੈਸ਼ਲ ਦੁਬਈ ਤੋਂ ਅੱਜ।
ਹਾਂ ਹੈਗਾ, ਮੈਂ ਇਹਨਾਂ ਦਾ ਗੁਆਂਢੀ ਆ ਵੈਸੇ,
ਤੇ ਉਹਦਾ ਹੈ ਭਰਾ ਆਪਣਾ, ਸਾਡਾ ਗੁਆਂਢੀ ਆ ਤੇ ਹੈ।
ਪਰ ਮੈਂ ਸਪੋਰਟ ਕਰਦਾ ਏਦਾਂ।
ਹਾਂ, ਸਪੋਰਟ ਪੂਰੀ ਆ ਪੂਰੀ, ਕਹਿੰਦਾ ਸਾਰੀਆਂ ਵੀਡੀਓ ਲਾਈਕ ਕਰਦਾ ਜੱਸੀ, ਇਦਾਂ ਹੀ ਆ।
ਸਾਰਿਆਂ ਨੂੰ ਲਾਈਕ ਕਰਦੇ, ਲਾਈਕ ਕਰਦੇ, ਸ਼ੇਅਰ ਕਰਦੇ, ਸਬਸਕ੍ਰਾਈਬ ਕਰਦੇ।
ਹਾਂ, ਬਸ ਅੱਜ ਆਪਾਂ ਪੂਰਾ ਸਾਰੇ ਦਿਨ ਦਾ ਦਿਖਾਉਣਾ, ਐਨ ਗੱਲਬਾਤ ਬਣਾ ਲੈਣੀ ਆ, ਵਿੱਚ ਵਿੱਚ ਸ਼ਾਟ ਲਈ ਜਾਣੇ ਆ, ਸਹੀ ਆ ਹਨਾ।
ਗੱਲਬਾਤ।
ਵਾਹਿਗੁਰੂ ਕਹੋ ਨਾਨਕ ਸਭ ਕੋਈ ਨਾਉ ਨਾ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਹਾਂਜੀ,
ਵਾਹਿਗੁਰੂ ਜੀ,
ਨਹੀਂ ਜਾਣਾ ਕਿੱਥੇ ਨੂੰ ਹੁਣ? ਇੱਥੇ ਕੈਮਰੇ 'ਚ ਕਹਿ ਨਾ, ਕੋਈ ਗੱਲ ਥੋੜੀ ਹੈ ਯਾਰ।
ਕਹਿੰਦਾ ਚਟਣੀ ਦੀ ਪੂਰੀ ਰੱਖੀ ਹੈਗੀ ਉਹਦੇ ਵਿੱਚ, ਛੋਲੇ ਪੂਰੀਆਂ ਦੇ ਵਿੱਚ।
ਸਾਰੇ ਵਿੱਚ ਛੋਲੇ ਪੂੜੀਆਂ ਨੇ।
ਹੋਰ ਸਾਰਾ ਕੁਝ
ਓਏ ਗੋਪੀ, ਓਏ ਕਹਿੰਦਾ ਛੋਲੇ ਪੂੜੀਆਂ ਨੇ, ਇਹਨਾਂ ਨੇ ਉਹ ਚਟਣੀ ਨਹੀਂ ਰੱਖੀ ਨਾਲ।
ਚਟਨੀ ਸਾਡੇ ਘਰ ਬਚੀ ਪਈ ਆ, ਲੈ ਜਾਓ।
ਸੋਚਿਆ ਤਾਂ ਇਹੀ ਸੀਗਾ।
ਚਟਣੀ ਲੈ ਜਾਓ। ਗਿੰਦੀ ਦਾ ਵੀ ਅਲਾਮਾ ਯਾਰ, ਕਹਿੰਦਾ ਚਟਣੀ ਨਹੀਂ ਬਣਾਈ। ਓਏ ਨਹੀਂ, ਇਹ ਉਹਦੀ ਸਾਂਗ ਨਹੀਂ ਬਹੁਤ ਵਧੀਆ ਲੱਗਦਾ, ਉਹ ਜਿਹੜਾ ਕਹਿੰਦਾ ਹੁੰਦਾ ਆ ਗਏ ਆ।
ਜਿਹੜੇ ਦੂਰੋਂ ਆਏ ਉਹਨਾਂ ਦੀ ਯਾਰ।
ਆਪਾਂ ਦੂਰੋਂ ਆਏ ਆ, ਅਸੀਂ ਸਪੈਸ਼ਲ ਟਿਕਟ ਲੈ ਕੇ ਆਏ ਦੇਖੋ।
ਇਹ ਸਪੈਸ਼ਲ ਟਿਕਟ ਲੈ ਕੇ ਆਏ ਦੁਬਈ ਤੋਂ ਬਲੌਗ ਦੇ ਵਿੱਚ ਆਉਣ।
ਬਲੌਗ 'ਚ ਬਿਗ ਫੈਨ, ਬਿਗ ਟਿਕਟ ਮਿਲੀ 24,000 ਦੀ।
ਕਿੰਨੇ ਟਿਕਟ ਮਿਲੀ? 24,000 ਰੁਪਈਆ ਖਰਚ ਕਰਕੇ ਆਪਣੇ ਬਲੌਗ ਚ ਆਉਣ ਨੂੰ, ਉਹ ਬਹੁਤ ਦਿਲੋਂ ਧੰਨਵਾਦ ਤੁਹਾਡਾ ਵੀਰੋ।
ਮਹਾਨ ਕਿਰਪਾ ਹੋ ਰਹੀ ਹੈ।
ਇਹ ਉਹ ਸਬਸਕ੍ਰਾਈਬਰ ਆ ਜਿਹੜਾ ਪੈਸੇ ਪਾਉਂਦਾ ਆ।
ਪੈਸੇ ਮੈਂ ਹੀ ਇਹਨੂੰ ਪੇ ਕਰਦਾ ਬਲੌਗਾਂ ਦੇ।
ਇਨਵੈਸਟਮੈਂਟ ਸਾਰੀ ਇਹਦੀ ਆ।
60 ਰੁਪਏ ਦਿੰਦਾ ਮਹੀਨੇ ਦੇ।
ਇਹ ਮਸ਼ਹੂਰ ਹੋ ਗਿਆ ਬਾਈ ਸਾਡੇ
ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ
ਵੀ ਇੱਕ ਮੈਂ ਕਹਿੰਦੀ ਬਲੌਗ।
ਕਰ ਲਈ ਹੈ ਸਤ ਸੰਗਤ ਜੀਓ, ਕਿਉਂਕਿ ਇਹ ਲਾਹਾ ਹੈ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ
ਲਓ ਬਈ, ਆ ਹੁੰਦੀ ਆ ਸੇਵਾ,
ਮਹਾਰਾਜ ਸੱਚੇ
ਆ ਹੁੰਦੀ ਆ ਸੇਵਾ। ਮੁੰਡੇ ਨੇ ਸਾਰਾ ਲੰਗਰ ਲਾਤਾ।
ਮਹਾਰਾਜ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ
ਉਹ ਆ ਹੁੰਦੀ ਆ ਸੇਵਾ ਬਈ, ਅਸਲੀ ਸੇਵਾ।
ਪਾਤਸ਼ਾਹ ਮਹਾਰਾਜ ਜੀ ਦੇ ਦੀਦਾਰੇ ਤੇ ਅੱਜ ਖਾਲਸੇ
ਲੰਗਰ ਲਾਤਾ ਵੀ ਮੁੰਡੇ ਨੇ। ਆ ਜਿਹੜਾ ਮੁੰਡਾ ਵੇਚਦਾ ਨਾ ਆਹ ਵਾਲਾ,
ਪੰਚੇ ਪਾਵੈ ਦਰਗਹਿ ਮਾਨ। ਸਤ ਸੰਗਤ ਜੀ, ਪੰਜਾਂ ਨੂੰ ਪ੍ਰਧਾਨ ਆਖਿਆ ਹੈ। ਪੰਜਾਂ ਦੇ ਵਿੱਚ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਮੇਰਾ ਵਾਸਾ ਹੈ, ਜੇ ਸਤਿਗੁਰੂ ਜੀ ਕਹਿੰਦੇ ਮੇਰੇ ਦਰਸ਼ਨ ਕਰਨੇ ਨੇ ਤੇ ਮੇਰੇ ਪੰਜਾਂ ਨੂੰ ਦਰਸ਼ਨ ਕਰ ਲਿਆ ਕਰੋ ਤੇ ਉਸ ਦੇ ਵਿੱਚੋਂ ਮੇਰੇ ਦੀਦਾਰੇ ਹੋਣਗੇ। ਸਾਧ ਸੰਗਤ ਜੀਓ, ਤੇ ਅੱਜ ਉਹ ਕਿਰਪਾ ਹੋਈ ਹੈ। ਸਾਧ ਸੰਗਤ ਜੀ, ਅੱਜ ਖਾਲਸਾ ਪੰਥ ਦੇ ਦਰਸ਼ਨ, ਸਮੂਹ ਸੰਗਤ ਦੇ ਦਰਸ਼ਨ ਕਰ ਰਹੇ ਆ। ਬੜੇ ਪਿਆਰ ਬੜੇ ਸਤਿਕਾਰ ਦੇ ਨਾਲ ਹਾਜ਼ਰੀਆਂ ਭਰ ਰਹੇ ਸਤਿਗੁਰੂ ਪਾਤਸ਼ਾਹ ਜੀ। ਅੱਜ ਖੁਸ਼ੀਆਂ ਨਾਲ ਝੋਲੀਆਂ, ਸਤਿਗੁਰੂ ਜੀ ਬੜੇ ਖੁਸ਼ ਹੁੰਦੇ ਹੋਣਗੇ। ਆਓ ਬੜੇ ਪਿਆਰ ਦੇ ਨਾਲ ਸ਼ਬਦ ਦੇ ਨਾਲ ਹੱਥ ਜੁੜਨਾ ਕਰੀਏ।
ਉਹ ਤਾਂ ਭਰਾਵਾ ਜਿੰਨੇ ਤੇਰੇ ਲੱਗੇ ਉਹਨੇ ਪੈਸੇ ਕਿੰਨੇ ਬਣੇ?
ਮਾਤਾ ਕੀ ਆਸੀਸ ਪੋਤਾ, ਮਾਤਾ ਕੀ
ਬਸ ਆ ਲੈ ਫੜ, ਤੂੰ ਦੇ ਦੇ ਕੈਸ਼ ਦੇ ਦੇ।
ਲੰਗਰ ਦੀ। ਓਏ ਕਰਨ,
ਆ ਲੈ ਫੜ।
ਆਸੀਸ।
ਸੇਵਾ ਕਿਹੜੇ ਵੱਲੋਂ ਆ?
ਆ ਤੇਰੇ ਵੱਲੋਂ,
ਕਿੰਨੇ ਬਣਿਆ?
ਕਿਹੜੇ ਵੱਲੋਂ ਸੇਵਾ ਇਹ?
ਉਹ ਨਹੀਂ, 120
ਮੇਰੇ ਵੱਲੋਂ ਹੀ ਆ।
ਕਰਨ ਨੇ ਸੇਵਾ ਕੀਤੀ ਆ ਬਈ।
ਵੀ ਸਾਰਿਆਂ ਦਾ ਸਾਰ।
ਆ ਚੱਕ ਦੇ ਕੰਮ ਨੂੰ, ਦਵੇ ਜਿਹੜਾ ਮਰਜ਼ੀ ਪੈਸੇ, ਆਪਾਂ ਨਾਪ ਲਾਤਾ ਆਪਣਾ।
ਕਿਰਤ ਮਾਇਆ ਅਰਦਾਸ ਪਾਤਸ਼ਾਹ ਕਿਰਪਾ ਕਰਨ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਉਹ ਨਹੀਂ,
ਮਾਤਾ ਕੀ ਆਸੀਸ ਪੁੱਤਾ,
ਸਾਰਿਆਂ ਦਾ ਕਹਿੰਦਾ ਉਹ
ਹਲੇ ਉਧਰ ਵੀ
ਮਾਤਾ
ਇਹ
ਵਰਤਾਉਣੇ ਆ।
ਕੀ ਆਸੀਸ,
ਪਰਤਾਉਣੇ ਆ ਵੀ ਜਾਂ ਲਾ ਦੇ।
ਓਏ ਜੂਏ ਦੇ ਪੈਸੇ ਇਹਨੂੰ ਲਾਉਣ ਦੋ।
ਮਾਤਾ ਕੀ ਆਸੀਸ ਪੁੱਤਾ,
ਉਹ ਜਾਂ ਤਾਂ ਵੀ ਲਾ ਦੇ।
ਜੂਏ 'ਚ 10,000 ਰੁਪਇਆ ਜਿੱਤਿਆ ਰਾਤ ਨੇ।
ਮਾਤਾ ਕੀ ਆਸੀਸ।
ਕਿਹਨੇ ਕਿਹਨੇ? ਨੇਕ ਨੇ
ਉਹ ਸਲਾਈਆ
ਗੁਰ ਬਿਸਰੋ ਤੁਮ ਕੋ ਹਰ
ਨੇਕ ਨੇਕ ਜਿਹੜੇ ਜੂਏ, ਓਏ ਉਹ ਦੇਖ, ਜਿਹੜੇ ਜੂਏ 'ਚ ਰਾਤ ਜਿੱਤੇ ਸਾਰੇ ਲਾ ਤੇ ਸਾਰੇ।
ਉਹ ਜਿੰਨੇ ਲੱਗੇ ਆ ਉਹ ਦੱਸ।
ਗੁਰ ਨ ਬਿਸਰੋ ਤੁਮ ਕੋ ਹਰ ਹਰ, ਸਦਾ ਬਾਜੋ ਜਗਦੀਸ਼, ਸਦਾ ਬਾਜੋ ਜਗਦੀਸ਼।
ਪਤਾ ਨਹੀਂ ਕਿੰਨੇ ਲਗੇ। ਜਾਂ ਤਾਂ ਫਿਰ ਸਾਰੇ ਲਾ ਦੇ, ਸਾਰੇ ਲਾ ਨਾ ਫਿਰ, ਜਾਂ ਸਾਰੇ ਲਾ ਵੜ ਦੋ ਯਾਰ, ਸਾਰੇ ਲਾਓ ਓਏ।
ਤੂੰ ਵੀ ਘੁੰਮਣਾ ਹੀ ਆ ਯਾਰ, ਕਾਹਨੂੰ ਉੱਥੇ 1000 ਰੁਪਏ ਪਾਓ ਆ ਲੈ ਪੁੱਤ।
ਨਜ਼ਾਰੇ ਲੈ, ਹੁਣ ਘਰ ਨੂੰ ਜਾ ਸਿੱਧਾ। ਇਹਨੂੰ ਵਿੱਚ ਨਹੀਂ ਮਿਲੇ ਨਿੱਕੇ ਨਿਆਣੇ।
ਮਾਤਾ ਕੀ
ਵਾਹ ਤਾਜ।
ਬੇਅੰਤ ਸੰਗਤਾਂ ਵੱਲੋਂ ਅਰਦਾਸਾਂ, ਬੇਨਤੀਆਂ, ਸਤਿਕਾਰ ਹੋ ਰਿਹਾ ਹੈ। ਗੁਰਦੇਵ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ
ਹੈਗਾ ਹੈਗਾ, ਮੇਰੇ ਕੋਲ ਵੀ ਹੈਗਾ ਆ।
ਸਤਿਗੁਰ ਤੁਮ ਕੋ ਹੋਇ ਦਿਆਲਾ, ਸਤ ਸੰਗ ਤੇਰੀ ਪ੍ਰੀਤ।
ਉਹ ਕਿਹੜੇ ਵੱਲੋਂ ਸੇਵਾ ਹੈ? ਸੇਵਾ ਕਿਹੜੇ ਵੱਲੋਂ ਆ?
ਸਤਿਗੁਰ ਤੁਮ ਕੋ
ਸਾਰੀ ਸੇਵਾ ਕਰਨ ਵੱਲੋਂ ਆ ਇਹ।
ਸਤ ਸੰਗ ਤੇਰੀ ਪ੍ਰੀਤ।
ਉਹ ਆ ਗਏ, ਉਹ ਜਿੱਤੇ ਆ, ਉਹ ਰੂਬੀ ਕੌਣ ਆ ਗਏ, ਰੂਬੀ ਕੌਣ?
ਉਹ ਵੀ ਕਰਦੇ 2000। ਵਿੱਚ ਸਵਾਰੀ ਚ ਵੱਜਾ ਮੁੰਡਾ।
ਉਹ ਖਾ ਲਿਆ ਇਹਦਾ ਵਿਹਲਾ ਕਰ ਗਗਨ ਓਏ।
ਸਤਿਗੁਰ ਤੁਮ ਕੋ ਹੋਇ
ਹੈਗਾ ਹੈਗਾ, ਮੇਰੇ ਕੋਲ ਹੈਗਾ ਆ। ਓਏ।
ਓਏ ਆ ਲੈ ਓਏ ਆ।
ਆ ਦੇਖਿਆ ਨਹੀਂ ਖਾ।
ਰਾਤੀ 10,000 ਕਮਾਏ ਸਾਲੇ ਨੇ।
10,000 ਰੁਪਏ ਜੂਏ ਚ ਜਿੱਤਿਆ ਸੀ।
ਉਹ ਸਾਰੇ ਇੱਥੇ ਲਾਤੇ ਉਹਨੇ।
ਕਾਪੜ ਪੱਟ
ਠੀਕ ਆ। ਕਿੱਧਰ ਨੂੰ ਹੈ? ਗੌਰ ਸੇ ਦੇਖੋ ਇਸ ਪ੍ਰਾਣੀ ਕੋ। ਇਹ ਸਾਡਾ ਛੋਟਾ ਫੈਨ ਆ ਨਾ, ਨਿਊਜ਼ੀਲੈਂਡ ਤੋਂ ਆਇਆ ਇਹ ਵੀ, ਹਨਾ? ਚਲ ਹੈਲੋ ਕਹਿ ਫਿਰ।
ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ। ਓ ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਾਓ ਕਾਕਾ, ਉਹ ਲੈ ਆਓ ਦੋ ਤਿੰਨ ਜਾਣੇ, ਸ਼ਾਬਾਸ਼, ਚਲੇ ਜਾਓ, ਸ਼ਾਬਾਸ਼।
ਯਾਰ, ਮੈਨੂੰ ਬੂਟ ਲਾਉਣੇ ਪੈਣੇ।
ਕਰ ਲਓ, ਕਰ ਲਓ, ਫਿਰ ਪਿਆ ਰਹਿ ਜਾਣਾ ਉਹਨਾਂ ਦਾ, ਉੱਥੇ ਹੀ ਪਿਆ ਰਹਿ ਜਾਣਾ।
ਇੱਥੇ ਫੜ ਲਿਆ।
ਲੈ ਨਾ ਲਿਫਾਫੇ ਹੋਰ।
ਹੋਰ ਲੈ ਫੜ ਕੇ ਲਫਾਫਾ।
ਅੱਜ ਗੁਰੂ
ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਅੱਜ ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਓ ਖਾਲਸਾ,
Waheguru ji ka Khalsa, ਵਾਹਿਗੁਰੂ।
ਆਓ ਬੜੇ ਪਿਆਰ ਦੇ ਨਾਲ ਇਹ ਕਵਿਤਾ ਦੇ ਨਾਲ ਹੀ ਫਿਰ ਸਮਾਪਤੀ ਹੋਣੀ ਹੈ। ਆਓ ਬੜੇ ਪਿਆਰ ਦੇ ਨਾਲ ਸਾਧ ਸੰਗਤ ਜੀ, ਕਿਸ ਤਰ੍ਹਾਂ ਖਾਲਸੇ ਦਾ ਰਾਜ ਹੁੰਦਾ ਹੈ, ਕਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਖਾਲਸੇ ਨੂੰ ਬਖਸ਼ਿਸ਼ਾਂ ਵਰਤਾਉਂਦੇ ਨੇ। ਆਓ ਬੜੇ ਪਿਆਰ ਦੇ ਨਾਲ ਬਾਬਾ ਜੀ ਪਾਸੋਂ ਸਰਵਣ ਕਰੀਏ। ਪ੍ਰਬੰਧਕ ਕਮੇਟੀ ਦਾ ਸਾਧ ਸੰਗਤਾਂ ਕਰਾਉਂਦੀਆਂ ਹੱਥ ਬੋਲੇ ਸਾਧ ਸੰਗਤ ਦੀ ਵਧਾਈ ਦੇ ਪਾਤਰ ਹੋ।
ਲੈ ਇਸ ਦੀ ਪੰਥ ਖਾਲਸਾ ਅੱਗੇ ਵਧਦਾ ਜਾਏਗਾ। ਧੰਨ ਖਾਲਸਾ, ਧੰਨ ਖਾਲਸਾ, ਧੰਨ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। Waheguru ji ka Khalsa, Waheguru ji ki Fateh. ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਸਥਾਨਾਂ ਤੇ ਬਿਰਾਜਮਾਨ ਹੋ ਗਏ। ਸਾਰੀਆਂ ਸੰਗਤਾਂ ਨੇ ਗੱਜ ਵੱਜ ਕੇ ਸ਼ਬਦ ਦਾ ਜਾਪ ਕਰਨਾ ਜਿੱਥੇ ਜਾਏ।